ਬਲੇ ਹੋਰ ਸਰ ਦੇ ਪਾ ਦਿਓ ਬਾਈਟਾ ਜੀ ਭਾਈ ਮਾੜਾ ਮਾੜਾ ਆਹ ਹਾਂ ਅਲੀ ਹੋ ਜੂ ਕੇ ਉਧਰ ਉਧਰ ਪਾਓ ਮੇਰੇ ਸਾਹ ਦੇ ਪਾਓ ਮੇਰੇ ਸਾਹ ਦੇ ਮੈਨੂੰ ਉਡਾ ਦਿਓ ਚਲੋ ਧੰਨਵਾਦ ਜੀ ਬਹੁਤ ਬਹੁਤ ਸ਼ੁਕਰੀਆ ਆਹ ਲੋ ਆ ਸਰ ਸਾਡੇ ਸਾਡੇ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਆਜੋ ਜੀ ਆਜੋ ਲਿਓ ਜੀ ਧੰਨਵਾਦ ਬਹੁਤ ਬਹੁਤ ਸ਼ੁਕਰੀਆ ਜੀ ਬਹੁਤ ਅੱਛਾ ਲਿਓ ਆਓ ਜੀ ਦੱਸੋ ਜੀ ਆਜੋ ਡਿਜ਼ਾਈਨ ਦਿਖਾ ਦਿਓ ਆਜੋ ਸ਼ਾਬਾਸ਼ ਇੱਕ ਟੋਟਲ ਸਾਡੀ ਨਾ 16 ਕਨਾਲ 16 ਕਨਾਲ 16 ਕਨਾਲ ਛੇ ਓਕੇ ਓਕੇ 2 ਏਕੜ ਜਨ 2 ਏਕੜ ਹੋ ਜਾਣੀ ਠੀਕ ਹੈ ਜੀ ਕਿੰਤੀ ਇਹ ਦੇ ਵਿੱਚ ਹੈਗੀ 11 ਕਨਾਲ ਦੇ ਵਿੱਚ ਫਾਇਰ ਫਾਇਰ ਬ੍ਰਿਗੇਡ ਆਫਿਸ ਠੀਕ ਹੈ ਜੀ 11 ਕਨਾਲ ਦੇ ਪਿਛੇ ਨਾ ਓਕੇ ਫਿਰ ਦੋ ਸ਼ੈੱਡ ਆ ਗਏ ਸਾਡੇ ਜੀ ਵਹੀਕਲਸ ਲਈ ਠੀਕ ਹੈ ਜੀ ਇਹ ਆਫਿਸ ਆ ਗਿਆ ਸਾਰਾ ਸਟੋਰ ਆ ਗਿਆ ਇਹਨਾਂ ਦਾ ਠੀਕ ਹੈ ਜੀ ਇਹ ਸਾਰ ਦੇ ਕਮਰੇ ਆ ਗਏ ਅਸੀਂ ਇਹਦੇ ਸਾਰੇ ਲੇਡੀ ਸਟਾਫ ਦੇ ਲਈ ਵੀ ਰੱਖਿਆ ਹੈ ਰੂਮ ਹੈਗਾ ਹਾਂ ਲੇਡੀਜ਼ ਵੀ ਵਰਤੀ ਹੋ ਰਹੀਆਂ ਕੀਤੀਆਂ ਸੀ ਆਪਾਂ ਕਰ ਰਹੇ ਜੀ ਵੈਰੀ ਗੁੱਡ ਜੀ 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 ਇੰਟਰਸ ਆਇਆ ਦੋ ਇੰਟਰਸ ਲੈ ਲਏ ਹੋਰੇ ਗ੍ਰੀਨ ਏਰੀਆ ਆ ਗਿਆ ਨਾ ਹਾਂ ਤੇ ਸਰ ਇਹ ਸਾਡੇ ਕੋਲ ਜਿਗਾ 100 ਬਾਈ 218 ਦਾ ਇਹ ਪੌਕਟ ਬਚ ਗਈ ਹੈ ਵੈਰੀ ਗੁੱਡ ਕਿਤੇ ਅਸੀਂ ਕਮਰਸ਼ੀਅਲ ਸਕੂਲ ਕੰਪਲੈਕਸ ਕੱਟਾਂਗੇ ਅੱਗੇ ਤੇ ਪਾਰਕਿੰਗ ਦੇਖਣਾ ਜੀ ਜੀ ਤੇ ਇੱਥੇ ਪਾਰਕ ਬਣਾਵਾਂਗੇ ਨਾਲ ਚਲੋ ਗੁੱਡ ਵੈਰੀ ਗੁੱਡ ਸਾਈਡ ਤੇ ਸਾਰੀ ਬਾਉਂਡਰੀ ਵਾਲ ਕਵਰ ਹੋ ਜੂਗੀ ਸਾਰੀ ਨਾ ਹਾਂ ਜੀ ਵੈਰੀ ਗੁੱਡ ਵੈਰੀ ਗੁੱਡ ਕਿੰਨੇ ਦਾ ਬਜਟ ਆਪਣਾ ਹੈ ਇਹ ਇਹ ਸਰ 290 ਦਾ 290 ਦਾ ਤੇ ਐਂਡ ਕੰਮ ਤਾਂ ਸ਼ੁਰੂ ਆਲਮੋਸਟ ਹੋਈ ਗਿਆ ਸਟਾਰਟ ਟਾਈਮ ਆਫ ਕੰਪਲੀਸ਼ਨ ਸਾਲ ਦਾ ਸਾਲ ਦਾ ਸਾਲ ਦਾ ਓਕੇ ਠੀਕ ਹੈ ਸਾਲ ਚ ਹੋ ਜਾਊਗਾ ਮੈਂ ਕੱਲ ਘੱਟ ਜੇ ਟਾਈਮ ਮਿਲ ਕ 6 ਮਹੀਨੇ ਦਾ ਸੀਗਾ ਹੈ ਦੇਖੋ ਤਾਂ ਪੇਪਰ ਚੈੱਕ ਕਰਿਓ ਟੈਂਡਰ ਦੇਖ ਲਿਓ ਕਲੀਅਰਫਾਈ ਕਰ ਲਿਓ ਸਾਲ ਦਾ ਹੀ ਹੈ ਹੈ ਓਕੇ ਸਾਡੂ ਕੰਪੀਟੀਸ਼ਨ ਕਰਾ ਕੇ ਨਾਲ-ਨਾਲ ਸੇਵ ਕਰਾਉਣਾ ਜੀ ਕੱਲ ਕੋਈ ਹੈ ਇੱਕ ਕਰਾ ਦਾਂਗੇ ਧੰਨਵਾਦ ਜੀ ਧੰਨਵਾਦ ਚਲੋ ਠੀਕ ਠੀਕ ਹੈ ਲਓ ਲਾਹ ਲਤ ਲਾਓ ਜੀ ਆਓ ਜੀ ਲਓ ਜੀ ਪਾ ਜੀ ਲਓ ਸੋਨਹਾਲ ਸੋਨਹਾਲ बोल सियापति राम चंद्र महाराज की जय बहुत अच्छे ए गुरुदेव ਧੰਤਨ ਗੁਰਦੇਵ ਰਵੀਦਾਸ ਮਹਾਰਾਜ ਕੀ ਜੈ ਸਾਹਮਣੇ ਥੋੜੇ ਪਿੱਛੇ ਆ ਜਾਓ ਥੋੜੇ ਪਿੱਛੇ ਥੋੜੇ ਪਿੱਛੇ ਆਓ ਥੋੜੇ ਪਿੱਛੇ ਆ ਜਾਓ ਥੋੜੇ ਜਿਹਾ ਆ ਜਾਓ ਧੰਨਵਾਦ ਬਹੁਤ ਬਹੁਤ ਵਧਾਈ ਜੀ ਬੌਰ ਗਾ ਜੀ ਬਹੁਤ ਬਹੁਤ ਬੌਰ ਗਾ ਜੀ ਸਰ ਆ ਲੋ ਜੀ ਲਓ ਜੀ ਲਓ ਜੀ ਜੈ ਸ਼੍ਰੀ ਰਾਮ ਹੋ ਗਿਆ जय श्री राम जय श्री राम ਆ ਦਿਓ ਜੀ ਧੰਨਵਾਦ ਲਓ ਜੀ ਮਹਾਰਾਜ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਉਹ ਸ਼ਾਰਪੁਰ ਵਿਖੇ ਇੱਕ ਬਹੁਤ ਵੱਡਾ ਤੋਹਫ਼ਾ ਇੱਕ ਬਹੁਤ ਵੱਡੀ ਸੋਗਾਤ ਜਿਹੜਾ ਫਾਇਰ ਸਟੇਸ਼ਨ ਪਹਿਲਾਂ ਸੀਡੀ ਵਿੱਚ ਸੀਗਾ ਡੇਲੇ ਰੋਡ ਤੇ ਸੀਗਾ ਜਿੱਥੇ ਬੜੀ ਓ ਟ੍ਰੈਫਿਕ ਦੀ ਪ੍ਰੋਬਲਮ ਆਉਂਦੀ ਸੀ ਤੇ ਐਮਰਜੈਂਸੀ ਵੇਲੇ ਜਦੋਂ ਗੱਡੀ ਬਾਹਰ ਕਢਣੀ ਹੋਵੇ ਵੱਡੀ ਲਿਆਣੀ ਹੋਵੇ ਤੇ ਸਾਡਾ ਜਿਹੜਾ ਸਮਾਜ ਜਿਹੜਾ ਖਰਾਬ ਹੁੰਦਾ ਸੀ ਕਿਉਂਕਿ ਇਹ ਸਮਾਜ ਇਦਾਂ ਦਾ ਦੁਰਘਟਨਾ ਵੇਲੇ ਕਿ ਜਿੰਨਾਂ ਕ ਸਮਾਜ ਸੀ ਬਚਾ ਸਕੀਏ ਟਾਈਮ ਸਰ ਪਹੁੰਚ ਸਕੀਏ ਉਹਨਾਂ ਹੀ ਅੱਗੇ ਉਹ ਲਾਭ ਦਾ ਫਾਇਦਾ ਹੋ ਸਕਦਾ ਤੇ ਅੱਜ ਇਸ ਸਮਾਗਮ ਵਿੱਚ ਸਾਡੇ ਨਾਲ ਇਥੋਂ ਦੇ ਐਮ ਐਲ ਏ ਸਹਿਬਾਨ ਜਿੰਪਾ ਜੀ ਸਾਡੇ ਮੇਅਰ ਸਹਿਬਾਨ ਸਾਡੇ ਕੌਂਸਲਰ ਸਹਿਬਾਨ ਤੇ ਸਾਡਾ ਪ੍ਰਸ਼ਾਸਨ ਪੂਰਾ ਲੋਕਲ ਬੋਡੀ ਦਾ ਤੇ ਸਾਨੂੰ ਜਿਆਦਾ ਕੀ ਲੋ ਹੁਸ਼ਿਆਰਪੁਰ ਵਾਸੀਆਂ ਨੂੰ ਵੀ ਯਾਦ ਹੋਣਾ ਕਿ ਜਦੋਂ ਕੈਂਪੇਨ ਅਸੀਂ ਕਰਦੇ ਸੀ 2022 ਵਿੱਚ ਜਦੋਂ ਦਰਬਾਰ ਲੱਗਦੇ ਸੀਗੇ ਜਦੋਂ ਅਰਵਿੰਦ ਜੀ ਤੇ ਭਗਵੰਤ ਮਾਨ ਜੀ ਸਮੱਸਿਆਵਾਂ ਵਾਂ ਸੁਣਦੇ ਸੀਗੇ ਤੇ ਉਦੋਂ ਵੀ ਇੱਕ ਬਹੁਤ ਵੱਡੀ ਮੰਗ ਉੱઠી ਸੀ ਜਿਹੜਾ ਹੁਸ਼ਿਆਰਪੁਰ ਸ਼ਹਿਰ ਦਾ ਫਾਇਰ ਸਟੇਸ਼ਨ ਹੈਗਾ ਉਹਨੂੰ ਸ਼ਹਿਰੋਂ ਬਾਹਰ ਕੱਢ ਕੇ ਥੋੜਾ ਬਾਹਰਲੇ ਪਾਸੇ ਜਾਂ ਆਊਟਸਕੋਰ ਤੇ ਲਿਆ ਜਾਵੇ ਤਾਂ ਕਿ ਜਿਹੜੀ ਕੰਜੈਸ਼ਨ ਵੀ ਕਿੱਟੀ ਜਾਵੇ ਤੇ ਜਿਹੜਾ ਸਮਾਹ ਹੈ ਕੀਮਤੀ ਉਹ ਵੀ ਬਚਾਇਆ ਜਾ ਸਕੇ ਜਾ ਸਕੇ ਤੇ ਮੈਂ ਧੰਨਵਾਦੀ ਅਰਵਿੰਦ ਜੀ ਦਾ ਤੇ ਸੀਐਮ ਸਾਹਿਬ ਸਾਡੇ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਉਸ ਵੇਲੇ ਦੀ ਮੰਗ ਨੂੰ ਜਾਦ ਰੱਖਦੇ ਹੋਏ ਅੱਜ ਸਾਨੂੰ ਇੱਕ ਬਹੁਤ ਵੱਡੀ ਸ਼ਹਿਰਪੁਰ ਸਗਾਹ ਦਿੱਤੀ ਆ ਤੇ ਮੈਂ ਤੁਹਾਨੂੰ ਆਦੀਆਂ ਸਾਰਿਆਂ ਦਾ ਮੈਂ ਤੇ ਤਕਰੀਬਨ ਜਿਹੜਾ ਇਹ ਪ੍ਰੋਜੈਕਟ ਹੈਗਾ ਇਹ 2 ਕਰੋੜ 90 ਲੱਖ ਦਾ ਹੈਗਾ ਤੇ ਦੋ ਕਿਲੇ ਦਾ ਇਹ ਸਾਰੀ ਕੰਸਟਰਕਸ਼ਨ ਹੋਣੀ ਹੈਗੀ ਆ ਤੇ तकरीबन ਸਾਲ ਦੇ ਅੰਦਰ ਅੰਦਰ ਅਸੀਂ ਆਪਾਂ ਕੋਸ਼ਿਸ਼ ਕਰਾਂਗੇ ਇਹਨੂੰ ਪੂਰਾ ਕਰਵਾ ਕੇ ਲੋਕ ਅਰਪਣ ਕੀਤਾ ਜਾਵੇ ਮੈਂ ਇੱਕ ਵਾਰੀ ਫਿਰ ਅਰਵਿੰਦ ਜੀ ਦਾ ਸਰਦਾਰਪੁਰ ਕੌਂਸੀ ਮਾਨ ਜੀ ਧੰਨਵਾਦੀ ਹਾਂ ਤੇ ਵਧਾਈ ਦੀ ਹੁੰਦਾ ਹੁਸ਼ਿਆਰਪੁਰ ਵਾਸੀਆਂ ਨੂੰ ਵਧਾਈ ਦੀ ਹੁੰਦਾ ਲੋਕਲ ਸਾਡੇ ਐਮਐਲਏ ਜਿੰਪਾ ਜੀ ਤੇ ਇੱਕ ਬਹੁਤ ਦੇਰ ਥੋੜੀ ਮੰਗ ਸੀ ਉਹ ਅੱਜ ਉਹ ਪੂਰੀ ਹੋਈ ਹੈ ਜੀ ਧੰਨਵਾਦ